ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਤਕਰੀਬਨ ਚਾਰ ਸੌ ਦਿਨਾਂ ਤੋਂ ਬੰਦ ਪਿਆ ਸੰਭੂ ਬਾਰਡਰ ਵਾਲਾ ਰੂਟ ਪੁਲਿਸ ਵੱਲੋਂ ਰਾਤੀ ਖੁੱਲ੍ਹਾ ਕਰਵਾ ਦਿੱਤਾ ਗਿਆ। ਕਿਸਾਨੀ ਧਰਨਾ ਚੁਕਵਾ ਦਿੱਤਾ ਗਿਆ ਸੰਭੂ ਬਾਰਡਰ ਤੋਂ ਅਤੇ ਖਨੌਰੀ ਬਾਰਡਰ ਤੋਂ, ਅਤੇ ਜੋ ਟੈਂਟ ਵਗੈਰਾ ਜੋ ਸਟੇਜ ਲੱਗੀ ਹੋਈ ਸੀ ਉਹ ਵੀ ਚੱਕ ਦਿੱਤੀ ਗਈ। ਕੱਲ੍ਹ ਸ਼ਾਮ ਤੋਂ ਹੀ ਇਹਦੇ ਅੰਦਾਜ਼ੇ ਲੱਗ ਗਏ ਸਨ, ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ ਜੇਸੀਬੀ ਮਸ਼ੀਨਾਂ, ਟਰੈਕਟਰ ਅਤੇ ਹੋਰ ਅਮਲਾ ਬਾਰਡਰਾਂ 'ਤੇ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ, ਤੇ ਉੱਥੇ ਹੀ ਰਣਨੀਤੀ ਦੇ ਤਹਿਤ ਕਿਸਾਨ ਲੀਡਰਾਂ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਦੇ ਵਿੱਚ ਬੁਲਾ ਕੇ ਵਾਪਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਦੂਜੇ ਪਾਸੇ ਪਤਾ ਲੱਗਿਆ ਕਿ ਕਿਸਾਨਾਂ ਦੀਆਂ punjab ਦੇ ਵਿੱਚ ਜੋ ਮੰਗਾਂ ਨੇ ਸਰਕਾਰ ਵੱਲੋਂ ਮੰਨ ਲਈਆਂ ਗਈਆਂ ਹਨ, ਪਰ ਹਰਿਆਣਾ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਸ ਦੇ ਬਾਰੇ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਉੱਥੇ ਹੀ ਕਿਸਾਨ ਲੀਡਰ ਜੋ ਕਿ ਵੱਖ-ਵੱਖ ਥਾਣਿਆਂ ਦੇ ਵਿੱਚ ਗ੍ਰਿਫਤਾਰ ਕਰਕੇ ਰੱਖੇ ਗਏ ਹਨ, ਥਾਣਿਆਂ ਦੇ ਵਿੱਚੋਂ ਲਾਈਵ ਹੋਏ ਨੇ, ਜਿੱਥੇ ਕਿ ਉਹਨਾਂ ਨੇ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਤੇ ਨਾਲ ਹੀ ਲੱਖਾ ਸਿਧਾਣਾ ਨੇ ਵੀ ਖਾਸ ਗੱਲਬਾਤ ਕੀਤੀ ਹੈ। ਤੇ ਤੁਸੀਂ ਪੁਲਿਸ ਦੇ ਸੈਕਸ਼ਨ ਨੂੰ ਕਿਵੇਂ ਦੇਖਦੇ ਹੋ, ਸਹੀ ਜਾਂ ਗਲਤ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਜੋ ਧਰਨੇ ਮੁਜ਼ਾਹਰੇ ਜੋ ਚੁਕਵਾ ਦਿੱਤੇ ਹਨ ਧਰਨੇ ਉਹ ਸਹੀ ਹੈ, ਤਾਂ ਕਮੈਂਟਾਂ ਦੇ ਵਿੱਚ ਇਹ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਗਲਤ ਹੋਇਆ ਤਾਂ ਕਮੈਂਟਾਂ ਦੇ ਵਿੱਚ ਬੀ ਟਾਈਪ ਕਰਨਾ। ਹੁਣ ਦੇਖੋ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਰੋਪੜ ਦੇ ਥਾਣਾ ਕੁਰਾਲੀ ਦੇ ਵਿੱਚ ਆ ਚੁੱਕੇ ਹਾਂ। ਇਸ ਵੀਡੀਓ ਨੂੰ ਸ਼ੇਅਰ ਕਰੋ। ਤਾਂ ਆ ਦੇਖੋ ਸਾਰੇ ਕਿਸਾਨ ਜਾ ਰਹੇ। ਇੱਧਰ ਵੀ ਦਿਖਾ ਦਿਓ ਇੱਧਰ।
ਜੋੜੇ ਪਰਾਂ ਨੂੰ ਕਰ ਦੋ,
ਮੇਰੀ ਫੋਟੋ ਵੀ ਖਿੱਚ ਦੇ।
ਜੋੜੇ ਬਾਈ ਪਰਾਂ ਕਰ ਦੋ।
ਵੀਡੀਓ ਨੂੰ ਸ਼ੇਅਰ ਕਰ ਦਿਓ। ਕਦੇ ਕਿਸੇ ਥਾਣੇ 'ਚ, ਕਦੇ ਕਿਸੇ 'ਚ ਹਜੇ ਲੈ ਕੇ ਜਾ ਰਹੇ ਨੇ। ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਰੱਖਾਂਗੇ ਮੋਰਚਾ।
ਹਾਂਜੀ ਪੰਜਾਬੀਓ, ਜੋ ਅੱਜ ਦਾ ਨਹੀਂ ਹੋ ਰਿਹਾ, ਲੋ ਲੰਮੇ ਸਮੇਂ ਤੋਂ ਹੋ ਰਿਹਾ punjab ਦੇ ਅੰਦਰ, ਪਰ ਅੱਜ ਤਾਂ ਬਿਲਕੁਲ ਇਹ ਗੱਲ ਸਾਬਤ ਹੋ ਗਈ ਕਿ punjab ਦਾ ਮੁੱਖ ਮੰਤਰੀ ਸੈਂਟਰ ਦਾ, ਕੇਂਦਰ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ। ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ, ਕਿਸਾਨੀ ਮੋਰਚੇ ਦੇ ਉੱਤੇ, ਖਨੌਰੀ ਦੇ ਉੱਤੇ, ਸ਼ੰਭੂ ਦੇ ਉੱਤੇ, ਜੋ ਉੱਥੇ ਡਾਂਗਾਂ ਭਰਾਈਆਂ ਗਈਆਂ ਨੇ, ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ, ਘੜੀਸਿਆ ਜਾ ਰਿਹਾ, ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ, ਤੇ ਉੱਥੇ ਕਿਸਾਨ ਆਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਫੋਰਸਾਂ ਬੁਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ ਜਾ ਕੇ ਸਾਰੇ ਟੈਂਟ ਤੰਬੂ ਪੱਟ ਤੇ ਸਟੇਜਾਂ ਪੱਟਤੀਆਂ, ਜੇਸੀਬੀਆਂ ਮੰਗਾ ਲੀਆਂ।
ਸੋ ਜੇ ਹਲੇ ਵੀ ਨਾ ਪੰਜਾਬੀਓ ਜਾਗੇ, ਹਲੇ ਵੀ ਨਾ ਉੱਠੇ, ਤਾਂ ਯਾਦ ਰੱਖਿਓ ਇਹ ਇਹਨਾਂ ਦੀ ਇੱਕ ਗੱਲ ਹੋ ਗਈ ਹੈ, ਮੋਦੀ ਦੀ, ਅਮਿਤ ਸ਼ਾਹ ਦੀ ਤੇ ਭਗਵੰਤ ਦੀ ਇੱਕ ਗੱਲ ਆ। ਚੜੇ ਤੁਰੇ ਆਉਂਦੇ ਆ ਭਰਾਵੋ, ਜੋ ਹਾਲਾਤ ਪੰਜਾਬ ਦੇ ਬਣ ਰਹੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖ ਲਓ, ਇੱਕ ਆਰਮੀ ਦਾ ਕਰਨਲ punjab ਪੁਲਿਸ ਵੱਲੋਂ ਕੁੱਟਿਆ ਜਾਂਦਾ, ਉਹਦਾ ਮੁੰਡਾ ਕੁੱਟਿਆ ਜਾਂਦਾ ਦਰਿੰਦਗੀ ਦੇ ਨਾਲ। ਉਹ ਉਹੀ ਪੁਲਿਸ ਮੁਲਾਜ਼ਮ ਹੁੰਦੇ ਨੇ ਜਿਹੜੇ ਇੱਕ ਝੂਠਾ ਮੁਕਾਬਲਾ ਕਰਕੇ ਆਉਂਦੇ ਨੇ। ਇੱਕ ਨੌਜਵਾਨ ਤੇਈ ਸਾਲ ਦਾ ਜਿਹੜਾ ਇੱਕ ਬੱਚਾ ਕਿਡਨੈਪ ਕਰ ਲੈਂਦਾ। ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ। ਜਿਹੜਾ ਬੰਦਾ ਗਲਤ ਕਰਦਾ, ਕਾਨੂੰਨ ਬਣਿਆ ਉਹਦੇ ਲਈ, ਜੱਜ ਬੈਠੇ ਨੇ ਉਹਦੇ ਲਈ, ਅਦਾਲਤਾਂ ਨੇ ਉਹਦੇ ਲਈ, ਜੇਲ੍ਹਾਂ ਬਣੀਆਂ ਨੇ ਉਹਦੇ ਲਈ। ਇਹ ਕਿਹਨੂੰ ਅਧਿਕਾਰ ਦੇਤਾ ਬਈ ਵੀ ਤੁਸੀਂ ਜਿਹਦੇ ਮਰਜ਼ੀ ਗੋਲੀ ਮਾਰ ਦਿਓ? ਰੋਜ਼ ਪੰਜਾਬ ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਭਰਾਵੋ ਹੋ ਰਹੇ ਆ। ਜੋ ਅੱਸੀ ਨੱਬੇ ਦੇ ਦੌਰ ਦੇ ਵਿੱਚ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਸ਼ਿਕਾਰ ਖੇਡੇ ਗਏ, ਉਹੀ ਰੁਝਾਨ ਦੁਬਾਰਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ। ਜੇ ਕੋਈ ਕ੍ਰਿਮੀਨਲ ਬੰਦਾ ਹੈ, ਕੋਈ ਗੁਨਾਹ ਕਰਦਾ ਹੈ, ਤਾਂ ਉਹਨੂੰ ਚਾਹੇ ਫਾਹੇ ਲਵਾ ਦਿਓ ਕਾਨੂੰਨ ਮੁਤਾਬਕ, ਪਰ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਤੁਸੀਂ ਚੱਕ ਕੇ ਕਿਸੇ ਦੇ ਵੀ ਗੋਲੀ ਮਾਰ ਦੋਗੇ? ਤੇ ਹਰ ਵਾਰੀ ਪੁਲਿਸ ਇੱਕੋ ਹੀ ਕਹਾਣੀ ਕੱਢਦੀ ਆ ਕਿ ਅਸੀਂ ਜੀ ਬੰਦਾ ਫੜ ਲਿਆ, ਅਸਲਾ ਰਿਕਵਰ ਕਰਾਉਣ ਗਏ ਸੀ, ਉਹਨੇ ਕੱਢ ਕੇ ਸਾਡੇ ਤੇ ਚੱਕ ਕੇ ਚਲਾਤਾ ਤੇ ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਸੋ ਪੰਜਾਬ ਦੇ ਲੋਕੋ, ਸੋਚੋ, ਸਮਝੋ, ਜਾਗੋ ਜਾਗੋ। ਅੱਜ ਜੋ ਕਿਸਾਨਾਂ ਨਾਲ ਹੋ ਰਿਹਾ, ਭੁੱਲ ਜਾਓ ਤੁਹਾਡਾ ਕੋਈ ਮੋਰਚਾ, ਤੁਹਾਡਾ ਕੋਈ ਕੱਲ ਨੂੰ ਕਿਸਾਨੀ ਸੰਘਰਸ਼, ਕੋਈ ਮਜ਼ਦੂਰਾਂ ਦਾ ਸੰਘਰਸ਼, ਕੋਈ ਹੋਰ ਕਿਸੇ ਧਿਰ ਦਾ, ਕੋਈ ਪੰਜਾਬ ਦੇ ਹੱਕ ਦੀ ਗੱਲ ਤੁਸੀਂ ਕਰ ਲਓਗੇ। ਇਹਨਾਂ ਨੇ ਕੁਝ ਨਹੀਂ ਛੱਡਣਾ, ਮੇਰੀ ਗੱਲ ਯਾਦ ਰੱਖਿਓ। ਇਹ ਬਹੁਤ ਬੁਰੀ ਤੇ ਆ ਗਿਆ। ਭਗਵੰਤ ਸਿੰਘ, ਹੁਣ ਤੇਰੇ ਮਨ 'ਚ ਕੋਈ ਰੀਝ ਨਾ ਰਹਿ ਜੇ, ਜੋ ਤੇਰੇ ਮਨ ਦੀਆਂ ਕਰ ਲਾ, ਪੁਗਾ ਲਾ। ਜੋ ਤੈਨੂੰ ਲੱਗਦਾ ਵੀ ਆਹ ਘਾਟਾ ਰਹਿ ਗਿਆ ਹਲੇ, ਇਹ ਵੀ ਪੂਰਾ ਕਰ ਲਾ। ਸੋ ਪੰਜਾਬ ਦੇ ਲੋਕੋ, ਇਹ ਸੋਨੂੰ ਪੀ ਲਾਓ ਬਾਰ-ਬਾਰ, ਇਹ ਮੋਰਚੇ ਬਾਰ-ਬਾਰ ਨਹੀਂ ਭਖਦੇ ਹੁੰਦੇ। ਇਹ ਮੋਰਚਾ ਜੇ ਆਪਾਂ ਬਚਾਉਣਾ ਤਾਂ ਵੱਡੇ ਪੱਧਰ ਦੇ ਉੱਤੇ ਹੁਣ ਸਾਡੇ ਸਾਰਿਆਂ ਦੇ ਰੇਡਾਂ ਹੋ ਰਹੀਆਂ ਨੇ, ਸਾਰਿਆਂ ਨੂੰ ਫੜਨ ਨੂੰ ਫਿਰਦੇ ਆ। ਹੁਣ ਪੰਜਾਬ ਦੇ ਵਿੱਚੋਂ ਕੱਲੇ-ਕੱਲੇ ਪਿੰਡ ਦੇ ਵਿੱਚੋਂ ਨੌਜਵਾਨੋਂ ਖਾਸ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਘਰਸ਼ ਦੇ ਵਿੱਚ ਆਓ ਤੇ ਵੱਡੀ ਗਿਣਤੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇਹ ਸੰਘਰਸ਼ ਬਚਾਉਣਾ ਹੈ, ਜੇ ਆਪਣੀ ਕਿਸਾਨੀ ਬਚਾਉਣੀ ਹੈ, ਆਪਣੇ ਲੋਕ ਬਚਾਉਣੇ ਆ, ਆਪਣੇ ਮਜ਼ਦੂਰ ਬਚਾਉਣੇ ਆ, ਆਪਣੇ ਭਰਾ ਸਾਰੇ ਭਾਈਚਾਰਾ ਬਚਾਉਣਾ, ਪੰਜਾਬ ਪੰਜਾਬੀਅਤ ਬਚਾਉਣੀ ਹੈ, ਤਾਂ ਸਾਨੂੰ ਉੱਠਣਾ ਪੈਣਾ ਬਾਈ। ਸੋ ਆਓ ਯਾਰ, ਅੱਜ ਇੱਕ ਇੱਕ ਸੌ ਦਸ ਬਾਰਾਂ ਦਿਨ ਹੋ ਗਏ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਇਨਸਾਨ ਡੱਲੇਵਾਲ, ਉਹਨੂੰ ਵੀ ਧੂ ਕੇ ਲੈ ਗਈ, ਚੱਕ ਕੇ ਲੈ ਗਈ, ਕਿਸਾਨਾਂ ਨੂੰ ਧੂ ਲਿਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਉੱਥੇ ਚਾਰ ਚੁਫੇਰੇ ਫੋਰਸਾਂ ਲਾ ਕੇ ਇਹਨਾਂ ਨੇ ਚਾਰ ਚੁਫੇਰਾ ਘੇਰਿਆ ਹੋਇਆ। ਸਾਰੇ ਜਿਹੜੇ ਪੰਜਾਬ ਦੇ ਵਿੱਚ ਛਾਪੇਮਾਰੀ ਹੋ ਰਹੀ ਆ, ਸਾਰੇ ਕਿਸਾਨ ਆਗੂਆਂ ਤੇ ਹੋਰ ਜਿਹੜੇ ਕੋਈ ਸਮਾਜਿਕ ਆਗੂ ਨੇ, ਹਰ ਤਰ੍ਹਾਂ ਦੇ ਬੰਦੇ ਨੂੰ ਘੇਰਿਆ ਜਾ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ। ਓਏ ਭਗਵੰਤ ਸਿਆਂ, ਉਹ ਤੇਰੇ ਨਾਲ ਕੈਪਟਨ ਹੀ ਚੰਗਾ ਸੀ।
ਤੈਨੂੰ ਕੈਪਟਨ ਹੀ ਚੰਗਾ ਸੀ, ਜਦੋਂ ਵੀਹ ਸੌ ਵੀਹ ਵਾਲਾ ਕਿਸਾਨੀ ਮੋਰਚਾ ਭਖਿਆ ਨਾ, ਕਿਸਾਨਾਂ ਨੇ ਟੋਲ ਵੀ ਰੋਕੇ, ਕਿਸਾਨਾਂ ਨੇ ਪੰਪ ਵੀ ਰੋਕੇ, ਰਿਲਾਇੰਸ ਦੀਆਂ ਮਾਰਕੀਟਾਂ ਵੀ ਰੋਕੀਆਂ, ਸੜਕਾਂ ਵੀ ਜਾਮ ਕੀਤੀਆਂ, ਉਹਨੇ ਤੇਰੇ ਵਾਲੀ ਨਹੀਂ ਸੀ ਕੀਤੀ। ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ, ਸਾਰਿਆਂ ਨੂੰ ਤੂੰ ਮਾਤ ਪਾ ਰਿਹਾ ਇਸ ਕੰਮ ਦੇ ਵਿੱਚ। ਸੋ ਪੰਜਾਬ ਦੇ ਲੋਕੋ, ਸੋਨੂੰ ਪੀਲਾ ਬਹਾਨਾ ਬਣਾ ਰਹੇ ਨੇ, ਰਸਤੇ ਖੋਲੋ ਜੀ। ਰਸਤਾ ਰੋਕਿਆ ਕਿਹਨੇ ਆ? ਰਸਤਾ ਰੋਕਿਆ ਹਰਿਆਣਾ ਸਰਕਾਰ ਨੇ, ਬੀਜੇਪੀ ਸਰਕਾਰ ਨੇ। ਪੰਜਾਬ ਦੇ ਕਿਸਾਨ ਆਪਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਆ, ਕੀ ਗੁਨਾਹ ਕਰ ਰਹੇ ਆ ਬਈ? ਉਹ ਕਸੂਰ ਕਿਸਾਨਾਂ ਦਾ, ਉਹ ਪੰਜਾਬ ਦੇ ਲੋਕਾਂ ਦਾ? ਉਹ ਜਾਣਾ ਦਿੱਲੀ ਜਾਣਾ ਚਾਹੁੰਦੇ ਆ, ਗੱਲ ਕਰਨਾ ਚਾਹੁੰਦੇ ਆ। ਉਧਰੋਂ ਮੀਟਿੰਗ ਬੁਲਾ ਲਈ ਜਾਂਦੀ ਆ, ਅੱਜ ਤੜਕੇ ਤੋਂ ਲੈ ਕੇ ਕਿਸਾਨਾਂ ਨੂੰ ਉਲਝਾ ਲਿਆ ਜਾਂਦਾ ਤੇ ਉਧਰੋਂ ਗਿਣੀ ਮਿਥੀ ਸਾਜ਼ਿਸ਼ ਨਾਲ ਦੋਨਾਂ ਨੇ ਕਰਕੇ ਗਿੱਟ ਮਿੱਟ ਵੀ ਅੱਜ ਮੋਰਚਾ ਚੁਕਾ ਦਿਓ। ਸੋ ਭਰਾਵੋ, ਇੱਕ ਬਾਈ ਕਹਿੰਦਾ ਕੋਈ ਨਹੀਂ ਉੱਠਦਾ ਬਾਈ, ਇਹਨਾਂ ਨੂੰ ਫ੍ਰੀ ਦੀ ਬਿਜਲੀ ਮਿਲ ਗਈ। ਕੋਈ ਗੱਲ ਨਹੀਂ ਬਾਈ, ਪਛਤਾਓਗੇ, ਅੱਖਾਂ ਇੱਕ ਸੁਣਦੇ ਰਹੋਗੇ। ਯਾਦ ਰੱਖੋ, ਲੜਨ ਵਾਲੇ ਲੋਕਾਂ ਨੇ ਚੱਕ ਕੇ ਹੁਣ ਪਾ ਪਾ ਕੇ ਪਰਚੇ ਜੇਲ੍ਹਾਂ 'ਚ ਬੰਦ ਕਰ ਦੇਣਾ ਤੇ ਸੋਡਾ ਇਹਨਾਂ ਨੇ ਘਰਾਂ 'ਚ ਬੈਠਿਆਂ ਦੀ ਸੰਘੀ ਘੁੱਟ ਦੇਣੀ ਆ, ਮੇਰੀ ਗੱਲ ਯਾਦ ਰੱਖਿਓ। ਤੇ ਆ ਜਿਹੜੇ ਨਵੇਂ ਕਾਨੂੰਨ ਤੁਹਾਡੇ ਬਣ ਰਹੇ ਆ, ਆ ਤੁਹਾਡੀਆਂ ਜ਼ਮੀਨਾਂ ਖੋਹਣ ਲਈ, ਤੁਹਾਡੀ ਕਿਸਾਨੀ ਖਤਮ ਕਰਨ ਲਈ, ਤੁਹਾਡੇ ਲੋਕਾਂ ਦੇ ਹੱਕ ਹਕੂਕ ਖੋਹਣ ਲਈ, ਤੁਹਾਡੇ ਪਾਣੀਆਂ ਜ਼ਹਿਰਾਂ ਪਾਈਆਂ ਜਾ ਰਹੀਆਂ, ਉਹਦੇ ਹੱਕ 'ਚ ਕਾਨੂੰਨ ਬਣਾਤਾ ਪੰਜਾਬ ਸਰਕਾਰ ਨੇ। ਅੱਗੇ ਜਿਹੜਾ ਬੰਦਾ ਪਾਣੀ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਸੀ, ਉਹਦੇ ਲਈ ਕਾਨੂੰਨ ਸੀ, ਉਹਦੇ ਲਈ ਕਾਨੂੰਨ ਸੀਗਾ ਕਿ ਕੋਈ ਵੀ ਬੰਦਾ ਜ਼ਹਿਰ ਪਾਊਗਾ ਉਹਨੂੰ ਸਜ਼ਾ ਹੋ ਸਕਦੀ ਹੈ, ਜੇਲ੍ਹ ਹੋ ਸਕਦੀ ਹੈ। ਹੁਣ ਇਹਨਾਂ ਨੇ ਜੁਰਮਾਨਾ ਕਰਤਾ, ਇੱਕ ਸੋਧ ਕੀਤੀ ਹੈ ਕੇਂਦਰ ਦੀ ਸਰਕਾਰ ਨੇ, ਅਮੈਂਡਮੈਂਟ ਕੀਤੀ ਹੈ ਕਾਨੂੰਨ ਦੇ ਵਿੱਚ, ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਉਹਦੇ ਤੇ ਮੋਹਰ ਲਾਤੀ ਵੀ ਹਾਂ, ਕੋਈ ਬੰਦਾ ਜ਼ਹਿਰ ਪਾਵੇ, ਦਰਿਆ 'ਚ ਪਾਵੇ, ਧਰਤੀ ਹੇਠਾਂ ਪਾਵੇ, ਕੋਈ ਉਹਨੂੰ ਸਜ਼ਾ ਨਹੀਂ, ਇਕੱਲਾ ਜੁਰਮਾਨਾ ਹੋਊਗਾ। ਸੋ ਭਰਾਵੋ, ਇਹ ਮਸਲਾ ਇਕੱਲੀ ਕਿਸਾਨੀ ਦਾ ਨਹੀਂ ਹੋਏ, ਤੁਹਾਡੇ ਪਾਣੀ ਬਰਬਾਦ ਕਰਤੇ ਪਾ ਪਾ ਜ਼ਹਿਰਾਂ, ਤੁਹਾਡੀਆਂ ਨਸਲਾਂ ਖਤਮ ਕਰ ਦੇਣਗੇ। ਸਾਡੇ ਤਾਂ ਬੱਚੇ ਪੈਦਾ ਹੋਣੋਂ ਹਟ ਗਏ, ਪਾਹਜ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ, ਜਿਉਂਦੇ ਜਵਾਕਾਂ ਨੂੰ ਮੂੰਹ ਦੇ ਕੈਂਸਰ ਹੋਣ ਲੱਗ ਗਏ, ਬੁਰਾ ਹਾਲ ਹੈ। ਅੱਜ ਹੀ ਮੇਰੇ ਕੋਲ ਪਰਿਵਾਰ ਆਇਆ ਕਿ ਅੰਮ੍ਰਿਤਸਰ ਦਾ ਵਿਚਾਰਾ ਬਿਲਕਦਾ, ਕਹਿੰਦੇ ਸਾਡੇ ਜਵਾਕ ਨੂੰ ਪਤਾ ਨਹੀਂ ਕੀ ਬਿਮਾਰੀ ਦਾ ਨਾਂ ਸਤਾਈ ਕਰੋੜ ਦਾ ਟੀਕਾ ਲੱਗਣਾ। ਉਹ ਮਾਂ ਭਰਾਵੋ, ਤੁਹਾਡੇ ਪਾਣੀਆਂ ਜ਼ਹਿਰਾਂ ਪੈ ਗਈਆਂ, ਉਹ ਤੁਹਾਡੇ ਜਵਾਕ ਬਚਣੇ ਨਹੀਂ। ਸੋ ਪਾਣੀ ਅਮੀਰ ਨੇ, ਗਰੀਬ ਨੇ, ਸ਼ਹਿਰੀ ਪੇਂਡੂ ਨੇ, ਹਿੰਦੂ ਸਿੱਖ ਮੁਸਲਮਾਨ ਸਭ ਨੇ ਪੀਣਾ, ਇੱਥੇ ਕੋਈ ਗੱਲ ਨਹੀਂ, ਇਹ ਸਾਰਾ ਕੁਝ ਹੀ ਹੋਣਾ ਹੈ। ਕੋਈ ਇਹਨਾਂ ਨੇ ਧਰਨਾ ਮੁਜ਼ਾਹਰਾ ਕੱਖ ਨਹੀਂ ਚੱਲਣਾ, ਪੁਲਿਸ ਸਟੇਟ ਬਣ ਗਈ, ਪੁਲਿਸ ਦਾ ਰਾਜ ਹੋ ਗਿਆ ਇੱਥੇ। ਜੋ ਆਪਾਂ ਅੱਸੀ ਨੱਬੇ ਦੌਰ ਦੇ ਵਿੱਚ ਦੇਖਦੇ ਰਹੇ ਆ ਬੇਅੰਤ ਵੇਲੇ ਵੀ ਜੋ ਉਦੋਂ ਦਰਿੰਦਗੀ ਕੀਤੀ ਪੁਲਿਸ ਨੇ, ਜੋ ਘਾਣ ਕੀਤਾ ਸਾਡੀ ਜਵਾਨੀ ਦਾ, ਸਾਡੇ ਲੋਕਾਂ ਦਾ, ਉਹੀ ਕੰਮ ਭਰਾਵੋ ਇਹ ਭਗਵੰਤ ਮਾਨ ਨੇ ਫੜ ਲਿਆ। ਅੱਜ ਤੁਹਾਡੇ ਸਾਹਮਣੇ ਉਦਾਹਰਨ ਆ ਗਈ। ਉੱਠ ਖੜੋ, ਹਲੇ ਵੀ ਹੋਕਾ ਹੋਕੇ ਦਬਾਓ ਪਿੰਡਾਂ ਦੇ ਵਿੱਚ, ਲੋਕਾਂ ਨੂੰ ਲਾਮਬੰਦ ਕਰੋ ਤੇ ਤਿਆਰੀ ਕਰੋ। ਤੇ ਜੇ ਤੁਹਾਡੇ ਤੇ ਭਾਰੂ ਪੈ ਗਿਆ ਫਿਰ ਭੁੱਲ ਜਾਓ, ਸਭ ਦੀ ਵਾਰੀ ਆਉਣੀ ਆ, ਮਤ ਸੋਚਿਓ ਵੀ ਅਸੀਂ ਘਰੇ ਕੁੰਡਾ ਲਾ ਕੇ ਬਚ ਜਾਂਗੇ। ਸੋ ਆਓ ਮੇਰਾ ਵੀਰ, ਬਹੁਤ ਵੱਡੀ ਦਰਿੰਦਗੀ ਕੀਤੀ ਹੈ ਇਹ ਸਰਕਾਰ ਨੇ, ਇਹ ਪ੍ਰਸ਼ਾਸਨ ਨੇ, ਪੁਲਿਸ ਨੇ, ਜੋ ਉੱਥੇ ਘਾਣ ਕੀਤਾ ਜਾ ਰਿਹਾ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਜੋ ਉੱਥੇ ਅੱਜ ਇਹਨਾਂ ਨੇ ਵਰਤਾਇਆ। ਸੋ ਲੋੜ ਆ ਪੰਜਾਬ ਦੇ ਲੋਕਾਂ ਨੂੰ ਕਿ ਸਾਨੂੰ ਉੱਠਣ ਦੀ ਲੋੜ ਆ ਭਰਾਵੋ। ਆਓ ਮੇਰਾ ਵੀਰ, ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਮੋਰਚੇ ਨੂੰ ਬਚਾਈਏ। ਇਹ ਮੋਰਚਾ ਨਹੀਂ, ਇਹ ਸ਼ੁਰੂਆਤ ਹੈ। ਜੇ ਮੋਰਚਾ ਖਦੇੜਤਾ ਫੇਲ ਹੋ ਗਿਆ ਤਾਂ ਤੁਸੀਂ ਭੁੱਲ ਜਾਓ ਤੁਹਾਨੂੰ ਕੋਈ ਇਹ ਕਾਮਯਾਬ ਹੋਣ ਦੇਣਗੇ।